Covid-19 ਜਾਂ ਜਿਹਨੂੰ ਅਸੀਂ ਕਰੋਨਾ ਵਾਇਰਸ ਕਹਿ ਦਿੰਦੇ ਆ, ਜਦੋਂ ਇਹਦਾ ਨਾਮ ਵੀ ਸੁਣ ਲੈਂਦੇ ਤਾਂ ਇੱਕ ਡਰ ਦਾ ਮਾਹੌਲ ਬਣ ਜਾਂਦਾ ਆ। 2019-20 ਦੇ ਉਹ ਦਿਨ ਯਾਦ ਆ ਜਾਂਦੇ ਆ ਵੀ ਜਦੋਂ ਕਰੋਨਾ ਲੱਗਾ ਸੀ, ਖਾਸ ਕਰ 2020 ਦੇ ਉਹ ਦਿਨ ਜਦੋਂ ਕੋਵਿਡ ਦੇ ਕਾਰਨ ਲੋਕਡਾਊਨ ਹੋ ਗਿਆ ਸੀਗਾ, ਸਾਰੇ ਲੋਕੀ ਘਰਾਂ ਵਿੱਚ ਬੰਦ ਸੀਗੇ ਤੇ ਇੱਕ ਬਹੁਤ ਡਰ ਦਾ ਮਾਹੌਲ ਸੀਗਾ। ਉਸ ਤੋਂ ਬਾਅਦ ਫਿਰ ਇੱਕ ਵਾਰ ਇਦਾਂ ਦਾ ਸਮਾਂ ਆਇਆ ਕਿ ਜਦੋਂ ਬਹੁਤ ਰੌਲਾ ਪਿਆ ਕਿ ਹਾਂ, ਕਰੋਨਾ ਵਾਇਰਸ ਫਿਰ ਆਉਣ ਵਾਲਾ ਆ। ਤੇ ਹੁਣ ਦੁਬਾਰਾ ਤੋਂ 2025 ਦੇ ਵਿੱਚ ਜੇ ਤੁਸੀਂ ਥੋੜ੍ਹਾ ਬਹੁਤ ਨਿਊਜ਼ ਨੂੰ ਫੋਲੋ ਕਰਦੇ ਹੋ, ਪਿਛਲੇ ਕਾਫੀ ਸਮੇਂ ਤੋਂ, ਕਾਫੀ ਦਿਨਾਂ ਤੋਂ ਇਹ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਦੁਨੀਆ ਦੇ ਵਿੱਚ ਜਿਵੇਂ ਸਿੰਗਾਪੁਰ ਹੋ ਗਿਆ ਜਾਂ ਹੋਰ ਕਾਫੀ ਮੁਲਕ ਨੇ ਜਿੱਥੇ ਸਾਨੂੰ ਕਰੋਨਾ ਵਾਇਰਸ ਦੇ ਦੁਬਾਰਾ ਤੋਂ ਕੇਸ ਵੇਖਣ ਨੂੰ ਮਿਲ ਰਹੇ ਆ। ਹੌਲੀ ਹੌਲੀ ਉਹ ਖਬਰਾਂ ਭਾਰਤ ਦੇ ਵਿੱਚ ਬਦਲ ਗਈਆਂ ਵੀ ਹਾਂਜੀ, ਹੁਣ ਕੇਸ ਭਾਰਤ ਵਿੱਚ ਵੀ ਆਉਣ ਲੱਗ ਪਿਆ। ਸਰਕਾਰਾਂ ਅਲਰਟ ਦੇ ਉੱਤੇ ਆ, ਡਿਫੈਂਸ ਮਿਨਿਸਟਰ ਆਪਣੀ ਸੌਰੀ ਹੈਲਥ ਮਿਨਿਸਟਰੀ ਅਲਰਟ ਦੇ ਉੱਤੇ ਆ, ਜਾਂ ਹੋਰ ਵੀ ਸਰਕਾਰੀ ਡਿਪਾਰਟਮੈਂਟ ਜਿਹੜੇ ਹੁਣ ਵਿਚਾਰ ਕਰ ਰਹੇ ਆ ਵੀ ਜੇ ਕਿਤੇ ਇਹ ਬਿਮਾਰੀ ਦੁਬਾਰਾ ਵੱਧਦੀ ਹੈ ਤਾਂ ਕੀ ਕਰਨਾ ਆ। ਆਮ ਇਨਸਾਨ ਜਿਹੜਾ ਹੈਗਾ ਉਹ ਥੋੜ੍ਹਾ ਬਹੁਤ ਡਰ ਜਾਂਦਾ ਆ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੂਰੀ ਜਾਣਕਾਰੀ ਲਵਾਂਗੇ ਕਿ ਕੋਵਿਡ ਹੁਣ 2025 ਦੇ ਵਿੱਚ ਆਇਆ, ਨੋਟ 2019, 2025 ਹੈ, ਇੱਕ ਵਾਰ ਫੇਰ ਆ ਗਿਆ ਕਹਿੰਦੇ, ਤੇ ਵੱਜੀ ਖਤਰੇ ਦੀ ਘੰਟੀ ਹੈ। ਕਿੰਨਾ ਕੁ ਹੈ ਖਤਰਾ, ਕਿੰਨਾ ਕੁ ਤੋਂ ਡਰਨ ਦੀ ਲੋੜ ਹੈ, ਕੀ ਪਹਿਲਾਂ ਵਾਂਗ ਦੁਬਾਰਾ ਲੋਕਡਾਊਨ ਲੱਗ ਜੂਗਾ, ਇਹ ਸਾਰੀਆਂ ਗੱਲਾਂ ਉੱਤੇ ਆਪਾਂ ਅੱਜ ਵਿਚਾਰ ਕਰਾਂਗੇ। ਇਹ ਵੀਡੀਓ ਤੁਹਾਡੇ ਲਈ ਫੁੱਲ ਆਫ ਇਨਫੋਰਮੇਸ਼ਨ ਵਾਲੀ ਹੈ, ਜਿੱਥੋਂ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂਗੀ ਤੇ ਘਬਰਾਉਣਾ ਹੈ ਜਾਂ ਨਹੀਂ ਹੈ, ਜਾਂ ਡਰਨਾ ਹੈ ਜਾਂ ਨਹੀਂ ਹੈ, ਜਾਂ ਫਿਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਉਹ ਸਾਰੀਆਂ ਚੀਜ਼ਾਂ ਇਸ ਵੀਡੀਓ ਤੋਂ ਪਤਾ ਲੱਗਣਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Fateh Singh ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਬਾਕੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਤੇ ਨਾਲ ਦੀ ਨਾਲ ਹੀ ਤੁਹਾਡੇ ਲਈ Punjab PCS ਦੀ ਤਿਆਰੀ ਤੇ ਹੁਣ ਆਪਾਂ UPSC ਬਾਰੇ ਵੀ ਵਿਚਾਰ ਕਰ ਰਹੇ ਹਾਂ ਅੱਗੇ ਤੋਂ ਅੱਗੇ। ਸੋ ਇਹ ਪੇਪਰਾਂ ਦੀ ਜੇ ਤਿਆਰੀ ਕਰਦੇ ਹੋ ਤੇ ਚੈਨਲ ਉੱਤੇ ਜ਼ਰੂਰ ਜੁੜਿਆ ਕਰੋ ਜੀ। Covid-19, ਠੀਕ ਹੈ, ਸੋ ਇੱਕ ਬਹੁਤ ਖਤਰੇ ਦੀ ਘੰਟੀ ਸੀਗੀ ਤੇ ਸਾਨੂੰ ਖਬਰਾਂ ਦੇਖਣ ਨੂੰ ਮਿਲੀਆਂ ਕਿ ਦੁਨੀਆ ਭਰ ਦੇ ਵਿੱਚ ਕੇਸ ਨਿਕਲ ਕੇ ਆ ਰਹੇ ਆ। ਫਿਰ ਸਾਨੂੰ ਭਾਰਤ ਬਾਰੇ ਖਬਰਾਂ ਮਿਲੀਆਂ ਪਿਛਲੇ ਕੁਝ ਦਿਨਾਂ ਤੋਂ, ਖਾਸ ਕਰ ਜੇ ਮੈਂ ਗੱਲ ਕਰਾਂ 14 ਮਈ ਤੋਂ, 12 ਜਾਂ 14 ਮਈ ਤੋਂ ਭਾਰਤ ਦੇ ਵਿੱਚ ਕੇਸ ਇੱਕ ਇੱਕ ਆਉਣੇ ਸ਼ੁਰੂ ਹੋ ਗਏ। ਤੇ ਅੱਜ ਮੈਂ 25 ਮਈ ਨੂੰ ਵੀਡੀਓ ਬਣਾ ਰਿਹਾ ਤੇ ਅੱਜ ਸਾਡੇ ਕੋਲੇ ਲਗਭਗ 250 ਤੋਂ ਉੱਤੇ ਕੇਸ ਕ੍ਰਾਸ ਹੋ ਚੁੱਕੇ ਨੇ। ਐਗਜ਼ੈਕਟ ਨੰਬਰ ਦੀ ਗੱਲ ਕਰ ਲਈਏ 257 ਕੇਸ ਨੇ। ਹੁਣ ਇਦਾਂ ਦੀਆਂ ਖਬਰਾਂ ਸਾਨੂੰ ਕਰਨਾਟਕਾ ਤੋਂ ਵੇਖਣ ਨੂੰ ਆ ਵੀ ਕਰਨਾਟਕਾ ਵਿੱਚ ਵੀ ਕੇਸ ਵੱਧ ਰਹੇ ਆ, ਦਿੱਲੀ ਵਿੱਚ ਕੇਸ ਵੱਧ ਰਹੇ ਆ, ਕੇਰਲਾ ਵਿੱਚ ਕੇਸ ਵੱਧ ਰਹੇ ਆ। ਹਾਲਾਂਕਿ ਉੱਤਰੀ ਭਾਰਤ ਦੀ ਗੱਲ ਕਰ ਲਈਏ, ਪੰਜਾਬ, ਹਰਿਆਣਾ, ਯੂਪੀ, ਇੱਥੇ ਅਜੇ ਬਹੁਤ ਕੰਟਰੋਲ ਆ, ਬਟ ਦੱਖਣੀ ਸਟੇਟਾਂ ਦੇ ਵਿੱਚ ਕੋਵਿਡ ਦੇ ਕੇਸ ਕਾਫੀ ਵਧੇ ਹੋਏ ਨੇ। ਜੇ ਆਪਾਂ ਟੋਟਲ ਦੀ ਗੱਲ ਕਰ ਲਈਏ, ਹੁਣ ਤੱਕ ਜਿਹੜੀ ਰਿਪੋਰਟ ਹੈਗੀ ਆਪਣੇ ਕੋਲੇ ਮਈ 2025 ਦੀ, 257 ਕੇਸ ਸਾਨੂੰ ਵੇਖਣ ਨੂੰ ਮਿਲ ਰਹੇ ਹੁਣ ਤੱਕ। ਖਾਸ ਕਰ ਏਸ਼ੀਆ ਦੀਆਂ ਕੰਟਰੀਆਂ ਵਿੱਚ ਹੁਣ ਤੱਕ ਜਿਹੜੇ ਕੇਸ ਹੈਗੇ ਆ, ਹਜੇ ਇਹ ਕੇਸ ਯੂਰਪ ਜਾਂ ਹੋਰ ਬਾਹਰਲੀਆਂ ਕੰਟਰੀਆਂ ਵਿੱਚ ਨਹੀਂ ਗਏ। ਤੇ ਹੋਰ ਨਾਲ ਦੀ ਨਾਲ ਹਜੇ ਜ਼ਿਆਦਾ ਸਰਕਾਰ ਨੇ ਜਿਹੜੀਆਂ ਪ੍ਰਤੀਬੰਧ ਨਹੀਂ ਲਗਾਏ, ਹਜੇ ਕੰਮ ਚੱਲੀ ਜਾ ਰਿਹਾ ਜੀ, ਠੀਕ ਹੈ। ਸੋ ਹੁਣ ਤੱਕ 257 ਕੇਸ ਸਾਡੇ ਦੇਸ਼ ਦੇ ਵਿੱਚ ਹੋ ਚੁੱਕੇ ਨੇ। ਮੁੰਬਈ ਦੇ ਵਿੱਚ ਈਵਨ ਇੱਕ ਮੌਤ ਵੀ ਸਾਨੂੰ ਦੇਖਣ ਨੂੰ ਮਿਲੀ ਆ ਕੋਵਿਡ ਦੇ ਕਰਕੇ। ਹੁਣ ਮੌਤ ਕਿਉਂ ਹੋਈ, ਆਪਾਂ ਉਹ ਵੀ ਜ਼ਰੂਰ ਦੇਖਾਂਗੇ। ਤੇ ਇਹ ਜਿਹੜਾ ਵੇਰੀਐਂਟ ਆਇਆ ਹੈ, ਓਮੀਕਰੋਨ ਦਾ ਹੀ ਹੈ। ਜਿਹੜਾ ਇਸ ਵਾਰ ਵੇਰੀਐਂਟ ਆਇਆ ਓਮੀਕਰੋਨ ਦਾ, JN.9 variant ਹੈ, ਠੀਕ ਹੈ। ਸੋ ਯਾਦ ਰੱਖਿਓ, JN.9 ਜੇ ਕਿਸੇ ਐਗਜ਼ਾਮ ਦੀ ਤਿਆਰੀ ਕਰਦੇ ਹੋ ਤਾਂ ਐਗਜ਼ਾਮ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਓਕੇ, ਹੁਣ ਉਸ ਤੋਂ ਬਾਅਦ ਕਹਿੰਦੇ ਜੀ ਦੇਖਿਆ ਜਾਵੇ, ਜੇ ਅਸੀਂ ਸਟੇਟ ਵਾਈਜ਼ ਚੱਲੀਏ, ਸਭ ਤੋਂ ਜ਼ਿਆਦਾ ਖਤਰਾ ਜਿਹੜਾ ਇਸ ਸਮੇਂ ਕੇਰਲਾ ਵਿੱਚ ਹੈ ਸਾਨੂੰ, 95 ਕੇਸਿਸ ਸਾਨੂੰ ਹੁਣ ਤੱਕ ਵੇਖਣ ਨੂੰ ਮਿਲਿਆ। ਤਾਮਿਲਨਾਡੂ ਦੀ ਗੱਲ ਕਰ ਲਓ, 66 ਕੇਸ ਹੋ ਗਏ, ਮਹਾਰਾਸ਼ਟਰ ਵਿੱਚ 56 ਕੇਸ ਹੋ ਗਏ ਤੇ ਦਿੱਲੀ ਦੇ ਵਿੱਚ 23 ਕੇਸ ਹੋ ਗਏ ਨੇ। ਹੁਣ ਇਹ ਵੀ ਧਿਆਨ ਰੱਖਣ ਯੋਗ ਗੱਲ ਹੈਗੀ ਆ ਕਿ ਇਹ ਉਹ ਸਟੇਟਾਂ ਨੇ ਜਿਹੜੀਆਂ ਇੰਟਰਨੈਸ਼ਨਲੀ ਬਹੁਤ ਐਕਟਿਵ ਨੇ, ਜਿੱਥੇ ਲੋਕ ਇੰਟਰਨੈਸ਼ਨਲ ਲੈਵਲ ਤੇ ਕੰਮ ਕਰਦੇ ਨੇ ਜਾਂ ਬਾਹਰ ਆਉਣਾ ਜਾਣਾ ਕਾਫੀ ਬਣਿਆ ਹੋਇਆ। ਸੋ ਇਹ ਵੀ ਕਿਹਾ ਜਾਂਦਾ ਵੀ ਜਦੋਂ ਬਾਹਰ ਕਿਸੇ ਇੱਕ ਜਗ੍ਹਾ ਤੇ ਕੇਸ ਆਉਂਦੇ ਆ ਤਾਂ ਦੂਜੀ ਕੰਟਰੀ ਵਿੱਚ ਆਉਣ ਦਾ ਕਾਰਨ ਇਹ ਹੁੰਦਾ ਕਿ ਉਹ ਇੰਟਰਨੈਸ਼ਨਲੀ ਟਰੈਵਲ ਕਰ ਜਾਂਦਾ, ਬੰਦਾ ਗਿਆ ਤਾਂ ਕੇਸ ਆ ਗਿਆ। ਇਹਦੇ ਨਾਲ ਨਾਲ ਪੁਡੂਚੇਰੀ ਵਿੱਚ 10 ਕੇਸ ਹੈ, ਕਰਨਾਟਕਾ ਦੇ ਵਿੱਚ 13 ਆ, ਗੁਜਰਾਤ ਦੇ ਵਿੱਚ ਸਾਨੂੰ 7 ਦੇਖਣ ਨੂੰ ਮਿਲੇ ਆ। ਰਾਜਸਥਾਨ, ਹਰਿਆਣਾ, ਸਿੱਕਮ ਤੇ ਵੈਸਟ ਬੰਗਾਲ, ਇਹਨਾਂ ਵਿੱਚ ਦੋ ਦੋ ਇੱਕ ਇੱਕ ਕੇਸ ਹੀ ਆ, ਯਾਨੀ ਕਿ ਹਜੇ ਪੰਜਾਬ ਇਸ ਕੋਵਿਡ ਤੋਂ ਬਚਿਆ ਹੋਇਆ ਆ। ਹਾਲਾਂਕਿ ਕੁਝ ਲੋਕਲ ਸੋਰਸਾਂ ਤੋਂ ਪਤਾ ਲੱਗ ਰਿਹਾ ਕਿ ਇੱਕ ਦੋ ਕੇਸ ਸਾਨੂੰ ਵੇਖਣ ਨੂੰ ਮਿਲਿਆ, ਪਰ ਹੁਣ ਤੱਕ ਦੀ ਜੋ ਰਿਪੋਰਟ ਆ ਉਹਦੇ ਪੰਜਾਬ ਦੇ ਵਿੱਚ ਹਜੇ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਹੁਣ ਜੇ ਅਸੀਂ ਦੇਖੀਏ, 12 ਮਈ ਤੋਂ ਲੈ ਕੇ ਹੁਣ ਤੱਕ ਜ਼ਿਆਦਾਤਰ ਕੇਸ ਸਾਨੂੰ ਕੇਰਲਾ, ਮਹਾਰਾਸ਼ਟਰ ਤੇ ਤਾਮਿਲਨਾਡੂ ਦੇ ਵਿੱਚ ਹੀ ਵੇਖਣ ਨੂੰ ਮਿਲੇ ਨੇ। ਇਹ ਜਿਹੜਾ ਕੋਵਿਡ ਸਾਡੇ ਕੋਲੇ ਆਇਆ ਆ, ਠੀਕ ਹੈ, ਸਭ ਤੋਂ ਵੱਡਾ ਸਵਾਲ ਹੈ ਕਿ ਕਿਉਂ ਦੁਬਾਰਾ ਆਇਆ, ਹੈ ਨਾ? ਜੇ ਅਸੀਂ ਪਿੱਛੇ ਦੇਖੀਏ, ਪਿੱਛੇ ਜੇ ਵੀ ਸਾਨੂੰ ਵੇਖਣ ਨੂੰ ਮਿਲਿਆ ਸੀਗਾ, ਕਿਉਂ ਦੁਬਾਰਾ ਆਇਆ? ਪਹਿਲੀ ਗੱਲ ਤਾਂ ਕਹਿੰਦੇ ਹੌਲੀ ਹੌਲੀ ਜਿਹੜੀ ਇਮਿਊਨਿਟੀ ਬੰਦਿਆਂ ਦੀ ਸੀਗੀ, ਜਿਨ੍ਹਾਂ ਨੇ ਐਂਟੀਬਾਡੀਜ਼ ਲਵਾਈਆਂ ਸੀਗੀਆਂ, ਯਾਨੀ ਕਿ ਵੈਕਸੀਨੇਸ਼ਨ ਲਵਾਈ ਆ, ਉਹ ਹੌਲੀ ਹੌਲੀ ਘਟਦੀ ਜਾ ਰਹੀ ਹੈ। ਪਹਿਲਾ ਕਾਰਨ ਇਹ ਵੀ ਆ। ਦੂਜੇ ਨੰਬਰ ਦੇ ਉੱਤੇ ਇੰਟਰਨੈਸ਼ਨਲ ਟਰੈਵਲ ਬਹੁਤ ਵੱਧ ਗਿਆ। ਜੇ ਇੱਕ ਵੀ ਬੰਦੇ ਨੂੰ ਹੁੰਦਾ ਆ ਤਾਂ ਉਹ ਅੱਗੇ ਦੂਜੇ ਬੰਦੇ ਤੱਕ ਟਰਾਂਸਫਰ ਹੋ ਜਾਂਦਾ, ਇਹ ਵੀ ਕੇਸ ਵਧਣ ਦਾ ਕਾਰਨ ਹੈ। ਤੀਜੇ ਨੰਬਰ ਦੇ ਉੱਤੇ ਜਿਹੜਾ ਵਾਇਰਸ ਆ, ਮਿਊਟੇਸ਼ਨ ਉਹਦੇ ਵਿੱਚ ਹੋ ਰਹੀ ਹੈ, ਉਹਦੇ ਵਿੱਚ ਅਪਗ੍ਰੇਡ ਹੋ ਰਿਹਾ ਵਾਇਰਸ ਜਿਹੜਾ ਹੈਗਾ। ਐਗਜ਼ਾਮਪਲ ਐਂ ਲੈ ਲਓ ਵੀ ਜਿਵੇਂ ਤੁਸੀਂ ਘਰ ਦੇ ਵਿੱਚ ਮੱਛਰ ਮਾਰਨ ਵਾਲੀ ਮਸ਼ੀਨ ਲਾਈ ਆ, ਜਦੋਂ ਮਸ਼ੀਨ ਲਾਈ ਪਹਿਲਾਂ ਮੱਛਰ ਇੱਕ ਵਾਰ ਸਾਰਾ ਚਲੇ ਜਾਂਦਾ, ਲੇਕਿਨ ਉਹ ਮੱਛਰ ਹੌਲੀ ਹੌਲੀ ਉਸ ਦਵਾਈ ਦੀ ਆਦਤ ਪਾ ਲੈਂਦਾ, ਉਹਦੇ ਅੰਦਰ ਉਹ ਸਹਿਨ ਕਰਨ ਦੀ ਸ਼ਕਤੀ ਵੱਧ ਜਾਂਦੀ ਹੈ। ਇੱਦਾਂ ਹੀ ਜਿਹੜਾ ਵਾਇਰਸ ਆ ਨਾ, ਉਹਦੇ ਅੰਦਰ ਵੀ ਹੌਲੀ ਹੌਲੀ ਜਿਹੜੀ ਅਸੀਂ ਦਵਾਈ ਲਵਾਈ ਸੀ, ਵੈਕਸੀਨੇਸ਼ਨ ਲਵਾਈ ਸੀਗੀ, ਉਹਨੂੰ ਸਹਿਣ ਕਰਨ ਦੀ ਸ਼ਕਤੀ ਵੱਧ ਰਹੀ ਹੈ। ਜਦੋਂ ਵੀ ਇਦਾਂ ਦਾ ਕੇਸ ਆਉਂਦਾ, ਦੇਖੋ ਜਦੋਂ ਵਾਇਰਸ ਪਹਿਲੀ ਵਾਰ ਆਉਂਦਾ ਹੁੰਦਾ ਨਾ, ਉਹ ਜ਼ਿਆਦਾ ਖਤਰਨਾਕ ਹੁੰਦਾ, ਉਹ ਬੰਦੇ ਉੱਤੇ ਜ਼ਿਆਦਾ ਪ੍ਰਭਾਵ ਪਾਉਂਦਾ ਆ। ਉਦੋਂ ਬਾਅਦ ਵਾਇਰਸ ਹੁੰਦਾ ਆ ਪਰ ਉਹ ਬੰਦੇ ਦਾ ਜ਼ਿਆਦਾ ਨੁਕਸਾਨ ਨਹੀਂ ਕਰ ਪਾਉਂਦਾ, ਕਿਉਂਕਿ ਬੰਦੇ ਦੇ ਅੰਦਰ ਵੀ ਉਨੀ ਇਮਿਊਨਿਟੀ ਸਟਰੋਂਗ ਹੋ ਚੁੱਕੀ ਹੈ ਤੇ ਵਾਇਰਸ ਵੀ ਥੋੜ੍ਹਾ ਜਿਹਾ ਸਟਰੋਂਗ ਹੋ ਚੁੱਕਾ ਹੁੰਦਾ। ਸੋ ਦੋਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਜਿਵੇਂ ਇਨਸਾਨ ਜਿਉਂਦਾ, ਇੱਦਾਂ ਵਾਇਰਸ ਵੀ ਫਿਰ ਆਪਣੀ ਜ਼ਿੰਦਗੀ ਹੌਲੀ ਹੌਲੀ ਇੱਥੇ ਟਪਾਉਂਦਾ ਰਹਿੰਦਾ, ਠੀਕ ਹੈ। ਹੁਣ ਇਹ ਜਿਹੜਾ ਕੇਸ ਆ, ਅਸੀਂ ਦੇਖਾਂਗੇ ਕਿੰਨਾ ਕੁ ਇਹ ਜ਼ਿਆਦਾ ਖਤਰਨਾਕ ਹੈ JN.1 variant ਜਿਹੜਾ ਹੈਗਾ। ਸੋ ਇੱਕ ਗੱਲ ਤਾਂ ਯਾਦ ਰੱਖੋ ਕਿ ਇਹ JN.1 ਜਿਹੜਾ ਹੈਗਾ, ਇਹ ਕੋਵਿਡ ਦਾ ਹੀ ਅੱਗੇ ਜਾਂ ਕਹ ਲਓ ਸਾਰਸ ਵਾਇਰਸ ਦਾ ਹੀ ਅੱਗੇ ਵੇਰੀਐਂਟ ਹੈ। ਇਹ ਵੇਰੀਐਂਟ ਵੇਰੀਐਂਟ ਆਫ ਇੰਟਰਸਟ the category ਚ ਆਉਂਦਾ ਹੈ। ਹੁੰਦਾ ਕੀ ਹੈ, ਜਿਹੜੇ ਵਾਇਰਸ ਹੁੰਦੇ ਨੇ ਉਹ ਦੋ ਕੈਟੇਗਰੀ ਦੇ ਹੁੰਦੇ ਨੇ। ਇੱਕ ਤਾਂ ਹੁੰਦਾ ਸਾਡੇ ਕੋਲੇ ਵੇਰੀਐਂਟ ਆਫ ਇੰਟਰਸਟ ਹੋ ਗਿਆ, ਦੂਜਾ ਹੋ ਗਿਆ ਸਾਡੇ ਕੋਲੇ ਵੇਰੀਐਂਟ ਆਫ ਕੰਸਰਨ ਹੋ ਗਿਆ।
ਹੁਣ ਜਿਹੜੇ ਵੇਰੀਐਂਟ ਆਫ ਇੰਟਰਸਟ ਹੁੰਦੇ, ਉਹਨਾਂ ਵਿੱਚ ਕੀ ਹੁੰਦਾ? ਇਦਾਂ ਹੀ ਅੱਗੇ ਤੋਂ ਅੱਗੇ ਸਬ ਵੇਰੀਐਂਟ ਆ ਗਿਆ। ਜਿਵੇਂ ਸਾਰਸ ਸੀਗਾ, ਉਹਦਾ ਅਗਲਾ ਆ ਗਿਆ, ਠੀਕ ਹੈ, ਆਪਾਂ ਕਹਿੰਦੇ ਓਮੀਕਰੋਨ ਆ ਗਿਆ, ਓਮੀਕਰੋਨ ਦਾ ਅੱਗੇ LF7 ਆ ਗਿਆ, NV18 ਆ ਗਿਆ, ਇਦਾਂ ਹੀ ਸਾਡੇ ਕੋਲੇ JN.1 ਆ ਗਿਆ। ਇਹ ਇੱਕ ਹੀ ਵਾਇਰਸ ਅੱਗੇ ਮਿਊਟੈਂਟ ਹੋ ਰਿਹਾ, ਉਹ ਅੱਗੇ ਵਧ ਰਿਹਾ, ਇੱਕ ਵਾਇਰਸ ਅੱਗੇ ਅਪਗ੍ਰੇਡ ਹੋ ਰਿਹਾ, ਹੋ ਰਿਹਾ, ਹੋ ਰਿਹਾ, ਹੋ ਰਿਹਾ। ਤੇ ਜੇ ਅਸੀਂ ਗੱਲ ਕਰ ਲਈਏ ਵੇਰੀਐਂਟ ਆਫ ਕੰਸਰਨ ਦੀ, ਉਹਦੇ ਵਿੱਚ ਸਾਡੇ ਕੋਲੇ ਵਾਇਰਸ ਇੱਕ ਹੁੰਦਾ, ਉਹ ਅੱਗੇ ਫੈਲਦਾ। ਜਿਵੇਂ ਤੁਸੀਂ ਡੈਲਟੇ ਦਾ ਨਾਮ ਸੁਣਿਆ ਹੋਊਗਾ, ਉਹ ਵੇਰੀਐਂਟ ਆਫ ਕੰਸਰਨ ਸੀਗਾ। ਤੁਸੀਂ ਅਲਫਾ ਦਾ ਨਾਮ ਸੁਣਿਆ ਹੋਊਗਾ, ਤੁਸੀਂ ਬੀਟਾ ਦਾ ਨਾਮ ਸੁਣਿਆ ਹੋਊਗਾ, ਤੁਸੀਂ ਗਾਮਾ ਦਾ ਨਾਮ ਸੁਣਿਆ ਹੋਊਗਾ, ਤੁਸੀਂ ਡੈਲਟਾ ਦਾ ਨਾਮ ਸੁਣਿਆ ਹੋਊਗਾ। ਇਹ ਜਿਹੜੇ ਚਾਰ ਵਾਇਰਸ ਦੇ ਵੇਰੀਐਂਟ ਹੈਗੇ ਆ, ਇਹ ਸਾਡੇ ਕੋਲੇ ਵੇਰੀਐਂਟ ਆਫ ਕੰਸਰਨ the category ਚ ਆਉਂਦੇ ਨੇ, ਤੇ ਜਿਹੜੇ ਇਦਾਂ ਦੇ ਆ JLF ਵਾਲੇ, ਇਹ ਸਾਡੇ ਕੋਲੇ ਵੇਰੀਐਂਟ ਆਫ ਇੰਟਰਸਟ the category ਦੇ ਵਿੱਚ ਆਉਂਦੇ ਨੇ। ਇਹ ਸਾਡੇ ਐਗਜ਼ਾਮ ਪਰਸਪੈਕਟਿਵ ਲਈ ਵੀ ਜ਼ਰੂਰੀ ਹੋਊਗਾ। ਸੋ ਯਾਨੀ ਕਿ ਵਾਇਰਸ ਨੂੰ ਦੋ ਕੈਟਾਗਰੀ ਵਿੱਚ ਅਸੀਂ ਡਿਵਾਈਡ ਕਰ ਲਿਆ। ਹੁਣ ਵਾਲਾ ਸਾਡੇ ਕੋਲੇ ਵੇਰੀਐਂਟ ਆਫ ਇੰਟਰਸਟ the category ਚ ਆਉਂਦਾ ਹੈ। ਹੁਣ ਇਹ ਕਿੰਨਾ ਕੁ ਖਤਰਨਾਕ ਹੈ? ਜਿਹੜਾ ਪਹਿਲਾਂ 2019 ਵਿੱਚ ਕਰੋਨਾ ਆਇਆ ਸੀਗਾ, ਉਹਦੇ ਨਾਲੋਂ ਜ਼ਿਆਦਾ ਕਿੰਨਾ ਕੁ ਇਹ ਖਤਰਨਾਕ ਹੈ, ਇਹ ਵੀ ਬਹੁਤ ਜਾਣਨਾ ਜ਼ਰੂਰੀ ਸਾਡੇ ਲਈ। ਸੋ ਕਹਿੰਦੇ ਹਾਲਾਂਕਿ ਇਹ 30 ਟਾਈਮ ਮਿਊਟ ਹੋ ਚੁੱਕਾ ਆ, ਯਾਨੀ ਕਿ ਜਿੰਨਾ ਖਤਰਨਾਕ ਵਾਇਰਸ 2020 ਦੇ ਵਿੱਚ ਸੀ ਨਾ, ਉਹਦੇ ਨਾਲੋਂ ਇਹ 30 ਗੁਣਾ ਜ਼ਿਆਦਾ ਖਤਰਨਾਕ ਹੈ। ਬਟ ਇਹ ਪ੍ਰਭਾਵ ਨਹੀਂ ਓਨਾ ਪਾ ਰਿਹਾ। ਕਿਉਂ? ਕਿਉਂਕਿ ਇਨਸਾਨ ਦੀ ਇਮਿਊਨਿਟੀ ਵੀ ਤਾਂ ਉਨੀ ਸਟਰੋਂਗ ਹੋ ਗਈ ਹੈ। ਸੋ ਇਹਦਾ ਜਿਹੜਾ ਪ੍ਰਭਾਵ ਆ, ਉਹ ਕਿੰਨਾ ਕੁ ਹੋਊਗਾ? ਉਹ ਲਾ ਲਓ ਐ ਵੀ ਜ਼ਿਆਦਾ ਨਹੀਂ ਪੈਂਦਾ, ਤੇ ਸਾਡੀ ਇਮਿਊਨਿਟੀ ਵੀ ਉਨੀ ਜ਼ਿਆਦਾ ਵੱਧ ਚੁੱਕੀ ਹੈ ਇਸ ਇਨਫੈਕਸ਼ਨ ਨੂੰ ਪ੍ਰੋਟੈਕਟ ਕਰਨ ਦੇ ਲਈ। ਸੋ ਜਿਹੜੇ ਪੀਪਲ ਹੈਗੇ ਆ, ਉਹ ਹੁਣ ਜ਼ਿਆਦਾ ਮਤਲਬ ਕਿ ਆਪਣੇ ਆਪ ਤੇ ਇਸ ਚੀਜ਼ ਨੂੰ ਖਤਰਾ ਨਹੀਂ ਮੰਨਦੇ। ਉਸ ਤੋਂ ਬਾਅਦ ਇਹ ਹੁਣ ਜ਼ਿਆਦਾ ਟਰਾਂਸਮਿਸ਼ਨ ਵੀ ਨਹੀਂ ਇਨਕਰੀਜ਼, ਹਾਂ, ਇਹਦੀ ਥੋੜ੍ਹੀ ਜਿਹੀ ਟਰਾਂਸਮਿਸ਼ਨ ਇਨਕਰੀਜ਼ ਹੋ ਚੁੱਕੀ ਹੈ। ਇੱਕ ਬੰਦੇ ਤੋਂ ਦੂਜੇ ਬੰਦੇ ਤੱਕ ਫੈਲਣ ਦੀ ਇਹਦੀ ਸਪੀਡ ਵੱਧ ਗਈ। ਪਹਿਲੇ ਇਸ ਵਾਇਰਸ ਦੀ, ਜਿਹੜਾ ਕਹ ਲਓ ਇਸ ਦਾ ਮਿਊਟੈਂਟ ਆਇਆ, ਇਹਦੀ ਸਪੀਡ ਵੱਧ ਚੁੱਕੀ ਹੈ ਪਹਿਲੇ ਨਾਲੋਂ। ਇਹਦੇ ਨਾਲ ਨਾਲ ਹੀ ਇਹਦੇ ਨਾਲ ਕੋਈ ਜ਼ਿਆਦਾ ਬਿਮਾਰੀ ਨਹੀਂ ਸਾਨੂੰ ਫੀਲ ਹੁੰਦੀ ਤੇ ਨਾ ਹੀ ਜ਼ਿਆਦਾ ਮੌਤਾਂ ਫੀਲ ਹੁੰਦੀਆਂ ਨੇ। ਜਿਵੇਂ 2019-20 ਚ ਯਾਦ ਕਰੋ, ਖਾਸ ਕਰ 2020 ਦੇ ਵਿੱਚ ਲੋਕੀ ਹਸਪਤਾਲਾਂ ਵਿੱਚ ਭਰਤੀ ਹੋ ਰਹੇ ਆ, ਆਕਸੀਜਨ ਮੁੱਕਦੀ ਜਾ ਰਹੀ ਆ, ਲੋਕੀ ਬਿਮਾਰ ਹੋ ਰਹੇ ਆ, ਮਰ ਰਹੇ ਆ। ਇਹਦੇ ਨਾਲ ਕਹਿੰਦੇ ਇਦਾਂ ਦਾ ਕੁਝ ਨਹੀਂ ਹੋ ਰਿਹਾ। ਇਹਦੇ ਨਾਲ ਨਾਰਮਲ ਜੀ ਬੁਖਾਰ ਹੁੰਦਾ ਆ, ਛਿੱਕਾਂ ਹੁੰਦੀਆਂ, ਸੋ ਇਹ ਜ਼ਿਆਦਾ ਖਤਰਨਾਕ ਨਹੀਂ ਹੈਗਾ। ਹੁਣ ਦੇਖੋ, ਇਹਨੂੰ ਕੰਪੇਅਰ ਕਰਕੇ ਦੇਖੀਏ ਤੇ ਕਹਿੰਦੇ JN.1 ਜਿਹੜਾ ਹੈਗਾ ਵੇਰੀਐਂਟ, ਉਹਦੇ ਨਾਲ ਘੱਟ ਮੌਤਾਂ ਹੋ ਰਹੀਆਂ ਨੇ ਐਜ਼ ਕੰਪੇਅਰ ਟੂ ਓਮਨੀਕਰੋਨ ਦੇ ਮੁਕਾਬਲੇ, ਜਿਹੜਾ 2019 ਵਾਲਾ ਸੀਗਾ। ਹਾਲਾਂਕਿ 2019 ਦੇ ਵਿੱਚ ਇੱਕ ਡੈਲਟਾ ਵੇਰੀਐਂਟ ਆਇਆ ਸੀਗਾ, ਉਹਦੇ ਨਾਲੋਂ ਇਹ ਬਹੁਤ ਘੱਟ ਖਤਰਨਾਕ ਆ। ਡੈਲਟਾ ਬਹੁਤ ਖਤਰਨਾਕ ਸੀਗਾ। ਸੋ ਸੁੱਖ ਦੀ ਗੱਲ ਇਹ ਆ, ਘਬਰਾਉਣਾ ਨਹੀਂਗਾ, ਇਹ ਜ਼ਿਆਦਾ ਖਤਰਨਾਕ ਨਹੀਂ ਹੈਗਾ, ਇਹਨੂੰ ਟੈਨਸ਼ਨ ਤੁਸੀਂ ਨਹੀਂ ਲੈਣੀ। ਸਿੰਪਟਮ ਕਿੱਦਾਂ ਦੇ ਹੋਣਗੇ, ਨਿਸ਼ਾਨੀਆਂ ਕੀ ਨੇ ਵੀ ਕਰੋਨਾ ਵਾਇਰਸ ਹੋ ਗਿਆ? ਜਿਵੇਂ ਆਪਾਂ ਕਹਿੰਦੇ ਨਾ ਜੀ ਜ਼ੁਕਾਮ ਹੋ ਗਿਆ, ਨਾਰਮਲੀ ਹੁੰਦਾ ਪਿੰਡਾਂ ਵਿੱਚ, ਮੌਸਮ ਬਦਲਿਆ, ਜ਼ੁਕਾਮ ਹੋ ਗਿਆ, ਹਾਂਜੀ, ਥੋੜ੍ਹਾ ਬਹੁਤ ਬੁਖਾਰ ਚੜ੍ਹ ਜਾਂਦਾ ਆ, ਗਲਾ ਦੁਖਣ ਲੱਗ ਪਿਆ, ਨੱਕ ਵਗਣ ਲੱਗ ਪਿਆ, ਜ਼ੁਕਾਮ ਹੋ ਗਿਆ, ਥੋੜ੍ਹਾ ਬਹੁਤ ਫਲੂ ਹੁੰਦਾ ਆ, ਸਿਰ ਦੁਖਣ ਲੱਗ ਪਿਆ, ਥਕਾਵਟ ਜਿਹੀ ਹੋਣ ਲੱਗ ਪਈ, ਸਰੀਰ ਦੇ ਵਿੱਚ ਖਿੱਚਾਂ ਜਿਹੀਆਂ ਪੈਣ ਲੱਗ ਪਈਆਂ ਤੇ ਨਾਲ ਦੀ ਨਾਲ ਹੀ ਛਿੱਕਾਂ ਆਉਣ ਲੱਗ ਪਈਆਂ। ਇਹ ਤਾਂ ਆਪਣੇ ਨਾਰਮਲ ਬੁਖਾਰ ਚੜ੍ਹ ਜਾਵੇ। ਸੋ ਇਹ ਇਦਾਂ ਦਾ ਵਾਇਰਸ ਆ।
ਹੁਣ ਇਹ ਸਾਡੇ ਤੇ ਨਾ ਇੰਪੈਕਟ ਨਹੀਂ ਕਰਦਾ, 4-5 ਦਿਨ ਅਸਰ ਰਹਿੰਦਾ ਕਹਿੰਦੇ, ਮੁੜ ਕੇ ਠੀਕ ਹੋ ਜਾਂਦਾ। ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਊਗੀ, ਪਹਿਲਾਂ ਜ਼ੁਕਾਮ ਹੁੰਦਾ ਸੀ ਤੀਜੇ ਦਿਨ ਠੀਕ ਹੋ ਜਾਂਦਾ ਸੀਗਾ, ਹੁਣ ਇਹ 4-4 5-5 ਦਿਨ, ਹਫ਼ਤਾ ਹਫ਼ਤਾ ਲੈ ਲੈਂਦਾ, ਠੀਕ ਹੈ। ਤੇ ਨਾਲ ਦੀ ਨਾਲ ਹੀ ਅੱਜ ਕੱਲ੍ਹ ਗਲਾ ਬਹੁਤ ਛੇਤੀ ਦੁਖਣ ਲੱਗ ਪੈਂਦਾ, ਜਦੋਂ ਵੀ ਕੁਛ ਆਉਂਦਾ ਗਲਾ ਦੁਖਣ ਲੱਗ ਪੈਂਦਾ। ਕਿਤੇ ਨਾ ਕਿਤੇ ਇਹ ਕਰੋਨਾ ਵਾਇਰਸ ਦਾ ਹੀ ਅੱਗੇ ਕਹਿ ਲਓ ਮਿਊਟੇਸ਼ਨ ਹੋ ਚੁੱਕਾ ਆ, ਤੇ ਆਪਾਂ ਉਹਨੂੰ ਕਰੋਨਾ ਵਾਇਰਸ ਕਹਿ ਦਿੰਦੇ, ਨਾਰਮਲ ਪਿੰਡਾਂ ਵਿੱਚ ਉਹਨੂੰ ਜ਼ੁਕਾਮ ਕਹਿ ਦਿੰਦੇ, ਖੰਘ ਵਗੈਰਾ ਹੋ ਗਿਆ ਆ। ਸੋ ਉਹ ਸਾਡੇ ਲਈ ਖਤਰਾ ਨਹੀਂ ਹੈਗਾ। ਹਸਪੀਟਲ ਜਾਣ ਦੀ ਲੋੜ ਹੀ ਨਹੀਂ ਪੈਂਦੀ ਹੁਣ ਕਹਿੰਦੇ, ਬਹੁਤ ਘੱਟ ਲੋੜ ਪੈਂਦੀ ਆ, ਬੰਦੇ ਘਰੇ ਹੀ ਠੀਕ ਠੂਕ ਹੋ ਜਾਂਦੇ ਆ, ਕਿਉਂਕਿ ਸਾਈਕੋਲੋਜੀਕਲੀ ਅਸੀਂ ਸਟਰੋਂਗ ਹੋ ਚੁੱਕੇ ਆ, ਸਾਡੀ ਇਮਿਊਨਿਟੀ ਸਟਰੋਂਗ ਹੋ ਚੁੱਕੀ ਆ, ਹੁਣ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ। ਕੇਸ ਵੱਧ ਰਿਹਾ, ਕਹਿਣ ਦੀ ਗੱਲ ਇਹ ਆ, ਟੀਵੀ ਵਾਲੇ ਬਹੁਤ ਡਰਾਉਣਗੇ, ਹਾਂ, ਲੇਕਿਨ ਧਿਆਨ ਜ਼ਰੂਰ ਰੱਖਣਾ ਸੀ, ਹੋ ਸਕਿਆ ਮਾਸਕ ਵਗੈਰਾ ਪਾ ਕੇ ਰੱਖਣਾ ਆ, ਜ਼ਿਆਦਾ ਭੀੜ 'ਚ ਨਹੀਂ ਜਾਣਾ, ਹੱਥ ਹੁੱਥ ਧੋਂਦੇ ਰਹੋ ਜ਼ਿਆਦਾ। ਨਾਰਮਲੀ ਜਿਵੇਂ ਜ਼ੁਕਾਮ ਹੋਇਆ ਹੁੰਦਾ, ਕੋਲਡ ਹੋਇਆ ਹੁੰਦਾ, ਆਪਾਂ ਕਹਿੰਦੇ ਆ ਨਾ ਕਿ ਬਾਕੀ ਪਰਿਵਾਰ ਭਾਈ ਦੂਰ ਹੀ ਰਹੋ ਮੇਰੇ ਤੋਂ, ਮੈਂ ਥੋੜ੍ਹਾ ਠੀਕ ਨਹੀਂ ਹੈਗਾ, ਵੀ ਤੁਹਾਨੂੰ ਵੀ ਨਾ ਕਿਤੇ ਹੋ ਜਾਵੇ, ਆਪਾਂ ਨਾਰਮਲੀ ਵੀ ਕਹਿੰਦੇ ਹੁੰਦੇ ਆ। ਸੋ ਸੇਮ ਇੱਥੇ ਰੱਖਣਾ, ਕਹਿੰਦੇ ਬਾਹਲਾ ਕਲੋਜ਼ ਨਾ ਹੋਵੋ ਕਿਸੇ ਦੇ, ਆਪਣੇ ਆਪ ਨੂੰ ਹੋ ਸਕੇ ਤਾਂ ਇੱਕ ਦੋ ਦਿਨ ਲੁਕੋ ਕੇ ਰੱਖੋ, ਤੇ ਟੈਸਟ ਕਰੋਗੇ ਤਾਂ ਪੋਜ਼ੀਟਿਵ ਤਾਂ ਆ ਹੀ ਜਾਣਾ, ਠੀਕ ਹੈ। ਸੋ ਟੈਸਟ ਭਾਵੇਂ ਨਾ ਵੀ ਕਰਿਓ, ਲੇਕਿਨ ਹਾਂ ਕਰ ਲਓਗੇ ਤਾਂ ਗੁੱਡ ਹੈ। ਤੇ ਹਾਲਾਂਕਿ ਜਿਹੜੀ ਉਦੋਂ ਵੈਕਸੀਨੇਸ਼ਨ ਲਵਾਈ ਸੀਗੀ 2020-21 ਦੇ ਵਿੱਚ, ਹਜੇ ਵੀ ਇਫੈਕਟਿਵ ਹੈਗੀ ਆ, ਕਿਉਂਕਿ ਸਾਡੀ ਇਮਿਊਨਿਟੀ ਵੀ ਉਦੀ ਉਦੀ ਨਾਲ ਦੀ ਨਾਲ ਵੱਧਦੀ ਜਾਂਦੀ ਹੈ। ਤੇ ਇਹਨੂੰ ਆਪਾਂ ਹੁਣ ਤਾਂ ਸੀਜ਼ਨਲ ਫਲੂ ਕਹਿਣ ਲੱਗ ਪਏ ਵੀ ਕਿ ਭਾਈ ਮੌਸਮੀ ਆ ਬਾਈ, ਕੋਈ ਵੱਡੀ ਗੱਲ ਹੈ ਨਹੀਂ ਗੀ। ਸੋ ਟੀਵੀ ਦੇ ਵਿੱਚ ਖਬਰਾਂ ਜ਼ਰੂਰ ਆਉਂਦੀਆਂ ਆ, ਹਾਲਾਂਕਿ ਸਰਕਾਰ ਇਹਦੇ ਉੱਤੇ ਜ਼ਰੂਰ ਐਕਟਿਵ ਹੈਗੀ ਆ। ਸਰਕਾਰ ਕਹਿੰਦੀ ਅਸੀਂ ਕੋਈ ਇੱਦਾਂ ਦੀ ਗਲਤੀ ਨਹੀਂ ਕਰਨੀ, ਅਸੀਂ ਐਕਟਿਵ ਰਹਿਣਾ ਆ, ਅਸੀਂ ਆਪਣੇ ਆਪ ਨੂੰ ਤਿਆਰ ਰੱਖਣਾ ਆ, ਹਸਪੀਟਲ ਪੂਰੇ ਤਿਆਰ ਰਹਿਣਗੇ, ਵੈਂਟੀਲੇਟਰ ਵਗੈਰਾ ਤਿਆਰ ਰੱਖੋ, ਜਿੰਨੀਆਂ ਮਸ਼ੀਨਾਂ ਤਿਆਰ ਰੱਖੋ, ਆਕਸੀਜਨ ਸਪਲਾਈ ਹੁਣ ਤੋਂ ਹੀ ਦੇਖੋ, ਨਾਲ ਦੀ ਨਾਲ ਹੀ ਸੈਂਪਲ ਵਗੈਰਾ ਲੈਂਦੇ ਰਹੋ, ਜੇ ਕਿਸੇ ਨੂੰ ਲੱਗਦਾ ਸ਼ੱਕ ਪੈਂਦੀ ਉਹਦਾ ਟੈਸਟ ਕਰੋ, ਉਹਨੂੰ ਆਈਸੋਲੇਟ ਕਰ ਦਿਓ, ਡੇਲੀ ਰਿਪੋਰਟ ਅਪਡੇਟ ਕਰੋ ਵੀ ਕਿੰਨੇ ਕੇਸ ਵੱਧ ਰਹੇ ਆ। ਤੇ ਧਿਆਨ ਰੱਖਣਾ ਵੀ ਕੇਸ ਜਿਹੜੇ ਹੈਗੇ ਕੇਸ ਕੈਟੇਗਰੀ ਦੇ ਆ, ਵੀ ਜ਼ਿਆਦਾ ਸੀਰੀਅਸ ਨਹੀਂ ਹੈਗੇ, ਮਾਈਲਡ ਕੇਸ ਹੀ ਆ, ਸਾਨੂੰ ਵੇਖਣ ਨੂੰ ਮਿਲਦੇ ਰਹਿਣਗੇ। ਜੇ ਕਿਤੇ ਲੱਗੇ ਕੋਈ ਸੀਰੀਅਸ ਕੇਸ ਹੈਗਾ, ਸਾਨੂੰ ਜ਼ਰੂਰ ਧਿਆਨ ਦੇ ਵਿੱਚ ਗੱਲ ਲੈ ਕੇ ਆਓ ਜੀ। ਸੋ ਰਿਜ਼ਲਟ ਇਸ ਵੀਡੀਓ ਦਾ ਇਹ ਨਿਕਲ ਕੇ ਆਇਆ ਵੀ ਕੋਈ ਏਡੀ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਹਾਂ, ਕਰੋਨਾ ਦੇ ਕੇਸ ਹੈਗੇ ਆ, ਜਿਹਨੂੰ ਆਪਾਂ ਇਹ ਵੀ ਚੀਜ਼ ਨੋਟ ਕੀਤੀ ਨਾ, ਅੱਜ ਤੋਂ ਤੁਸੀਂ 2020 ਤੋਂ ਪਹਿਲਾਂ ਦੇਖ ਲਓ, ਜੇ ਕਿਸੇ ਬੰਦੇ ਨੂੰ ਜ਼ੁਕਾਮ ਹੁੰਦਾ ਸੀ ਨਾ, ਨਾਰਮਲ ਜ਼ੁਕਾਮ ਸੀਗਾ, ਉਹ ਜ਼ੁਕਾਮ ਹੋਇਆ, ਥੋੜ੍ਹੀ ਬਹੁਤ ਰੇਸ਼ਾ ਵਗੈਰਾ ਹੁੰਦੀ, ਦਵਾਈ ਲੈਂਦਾ, ਠੀਕ ਹੁੰਦਾ, ਤੀਜੇ ਦਿਨ ਠੀਕ ਹੋ ਜਾਂਦਾ ਸੀਗਾ। ਅੱਜ ਕੱਲ੍ਹ ਕੀ ਹੁੰਦਾ, ਮੌਸਮ ਬਦਲੇ ਨਾ ਬਦਲੇ ਜ਼ੁਕਾਮ, ਗਲਾ ਖਰਾਬ, ਬੁਖਾਰ ਚੜ੍ਹਨਾ, ਉਹ ਸਾਰੇ ਕਰੋਨਾ ਦੇ ਲੱਛਣ ਨੇ, ਪਰ 5-6 ਦਿਨਾਂ ਬਾਅਦ ਦਵਾਈ ਦਵੂਈ ਖਾਂਦੇ, ਹਫ਼ਤੇ ਬਾਅਦ ਠੀਕ ਹੋ ਜਾਂਦਾ ਆ। ਸੋ ਕਿਤੇ ਨਾ ਕਿਤੇ ਇਨਡਾਇਰੈਕਟਲੀ ਉਹ ਕਰੋਨਾ ਦੇ ਹੀ ਵੇਰੀਐਂਟ ਅੱਗੇ ਵੱਧ ਚੁੱਕੇ ਆ। ਕੁਝ ਨੂੰ ਆਇਡੈਂਟੀਫਾਈ ਕਰ ਲਿਆ ਜਾਂਦਾ, ਕੁਝ ਨੂੰ ਅਸੀਂ ਆਇਡੈਂਟੀਫਾਈ ਨਹੀਂ ਕਰਦੇ, ਪਰ ਸਾਡੀ ਬਾਡੀ ਉਨੀ ਸਟਰੋਂਗ ਹੋ ਚੁੱਕੀ ਹੈ। ਦੂਜੇ ਨੰਬਰ 'ਤੇ ਅਸੀਂ ਸਾਈਕੋਲੋਜੀਕਲੀ ਸਟਰੋਂਗ ਹੋ ਚੁੱਕੇ ਆ ਵੀ ਹੁਣ ਨਹੀਂ ਪਰਵਾਹ ਹੈਗੀ, ਕੋਈ ਨਹੀਂ, ਹੁਣ ਓਕੇ ਆ, ਅਸੀਂ ਵੈਕਸੀਨੇਸ਼ਨ ਲਵਾਈ ਹੋਈ ਆ, ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚਿਆਂ ਨੇ ਲਵਾਈ ਹੋਊਗੀ। ਸੋ ਇਹਦੇ ਨਾਲ ਕੀ ਆ, ਅਸੀਂ ਸਟਰੋਂਗ ਹੋ ਚੁੱਕੇ ਹਾਂ ਤੇ ਹੁਣ ਮਤਲਬ ਖਤਰੇ ਵਾਲੀ ਗੱਲ ਨਹੀਂ ਹੈਗੀ, ਘਬਰਾਉਣਾ ਬਿਲਕੁਲ ਵੀ ਨਹੀਂ ਹੈਗਾ, ਖਾਸ ਕਰ ਪੈਨਿਕ ਨਹੀਂ ਹੋਣਾ। ਟੀਵੀ ਵਾਲਿਆਂ ਨੇ ਦਿਖਾਉਣੀਆਂ ਖਬਰਾਂ, ਕੇਸ ਵੜ ਗਏ, ਇਤਨੇ ਹੋ ਗਏ, ਉਹ ਹੋ ਗਿਆ, ਉਹ ਹੋ ਗਿਆ, ਥੋੜ੍ਹੇ ਬਹੁਤ ਰਿਸਟ੍ਰਿਕਸ਼ਨ ਲਾ ਦੇਣਗੇ, ਫਲਾਈਟਾਂ ਵਗੈਰਾ ਡਿਲੇ ਕਰ ਦਿਆ ਕਰਨਗੇ, ਭੀੜੀਆਂ ਜਗ੍ਹਾ 'ਤੇ ਇਕੱਠੇ ਹੋਣ ਤੋਂ ਰੋਕ ਦੇਣਗੇ, ਜ਼ਿਆਦਾ ਹੀ ਗੱਲ ਹੋਊਗੀ। ਬਟ ਉਸ ਲੈਵਲ ਦਾ ਜੋ ਮਾਹੌਲ ਸੀਗਾ 2020 ਵਾਲਾ, ਉਹ ਹੁਣ ਦੁਬਾਰਾ ਨਹੀਂ ਆਊਗਾ। ਇਸ ਗੱਲ ਦੇ ਉੱਤੇ ਭਰੋਸਾ ਤੁਸੀਂ ਕਰ ਸਕਦੇ ਹੋ। ਸੋ ਫਿਕਰ ਨਹੀਂ ਕਰਨਾ, ਆਪਣਾ ਕੰਮ ਕਰਦੇ ਰਹੋ।
10-15 ਦਿਨਾਂ ਬਾਅਦ ਜਿਵੇਂ ਮੌਸਮ ਜਿਹਾ ਠੀਕ ਹੋ ਗਿਆ, ਆਪਣੇ ਆਪ ਹੀ ਸਾਰਾ ਕੁਝ ਫਿਰ ਠੀਕ ਹੋ ਜਾਂਦਾ ਆ, ਫਿਰ ਉਹ ਕੋਈ ਚੱਕਰ ਨਹੀਂ। ਮੇਰੇ ਯਾਦ ਆ ਪਿੱਛੇ ਜਿਹੇ ਜਨਵਰੀ ਫਰਵਰੀ ਵਿੱਚ ਕਹਿੰਦੇ ਕਰੋਨਾ ਆ ਗਿਆ, ਸਾਰਿਆਂ ਦੇ ਵਿਆਹ, ਸਾਰਿਆਂ ਨੂੰ ਜ਼ੁਕਾਮ, ਕੋਈ ਚੱਕਰ ਨਹੀਂ, ਹਦੀ ਤੁਰੇ ਫਿਰਦੇ ਰਹੇ। ਅੱਧ ਕੁ ਲੰਘੇ ਜਨਵਰੀ 15-16 ਤੋਂ ਬਾਅਦ ਸਾਰੇ ਠੀਕ ਹੋ ਗਏ ਮੁੜ ਕੇ, ਹੈ ਨਾ। ਸੋ ਮਤਲਬ 10-15 ਦਿਨ ਜਾਂ 20 ਦਿਨ ਦਾ ਇਹ ਦੌਰ ਹੁੰਦਾ, ਉਹ ਤੋਂ ਬਾਅਦ ਸਾਰੇ ਫਿਰ ਆਟੋਮੈਟਿਕਲੀ ਠੀਕ ਹੋਣ ਲੱਗ ਪੈਂਦੇ ਨੇ। ਸੋ ਬਾਕੀ ਥੋੜ੍ਹਾ ਬਹੁਤ ਧਿਆਨ ਜ਼ਰੂਰ ਰੱਖਣਾ ਆਪਾਂ, ਇੰਨਾ ਵੀ ਕਹਿੰਦੇ ਹੁੰਦੇ ਆ ਵੀ ਫਰੈਂਕ ਨਹੀਂ ਲੈਣਾ ਕੰਮ ਨੂੰ, ਥੋੜ੍ਹਾ ਧਿਆਨ ਜ਼ਰੂਰ ਰੱਖਾਂਗੇ। ਚਲੋ, I hope video ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਨਾਲ ਦੀ ਨਾਲ ਜੇ ਤੁਸੀਂ Punjab PCS ਦੀ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਸਾਡੇ ਨਾਲ ਜੁੜ ਕੇ ਤਿਆਰੀ ਕਰ ਸਕਦੇ ਹੋ। ਤੁਹਾਡੇ ਲਈ Punjab PCS ਦੇ ਲਈ ਕਰੰਟ ਅਫੇਅਰ ਦਾ ਬੈਚ ਹੈ, ਜਿਸ ਦੇ ਵਿੱਚ ਤੁਹਾਨੂੰ ਟੌਪਿਕ ਵਾਈਜ਼ ਪੜ੍ਹਾਇਆ ਜਾ ਰਿਹਾ ਜੀ। ਇਹ ਸਾਰੇ ਟੌਪਿਕ ਨੇ, ਇਹਨਾਂ ਦੀ ਥਿਊਰੀ ਟੈਸਟ ਵੀ ਹੁੰਦਾ ਹੈ ਤੇ MCQs ਵੀ ਪ੍ਰੋਵਾਈਡ ਕੀਤੇ ਜਾਂਦੇ ਨੇ। ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਨਾਲ ਦੀ ਨਾਲ ਹੀ ਜੇ ਤੁਸੀਂ ਚਾਹੁੰਦੇ ਹੋ ਕਿ ਸਰ ਪੂਰਾ ਰਿਕਾਰਡਡ ਬੈਚ ਦੇਖਣਾ ਜਾਂ ਲਾਈਵ ਬੈਚ ਦੇਖਣਾ, ਇਹ ਸਾਡੇ ਕੋਲ ਪ੍ਰੀਲਿਮ ਤੱਕ ਤੇ ਦੋ ਬੈਚ ਨੇ, ਇੱਕ ਰਿਕਾਰਡਡ ਹੈ, ਇੱਕ ਰਿਕਾਰਡਡ ਪਲੱਸ ਲਾਈਵ ਹੈ। ਇਹਦੇ ਵਿੱਚ ਗਾਈਡੈਂਸ, ਮੈਂਟਰਸ਼ਿਪ ਤੇ ਟੈਸਟ ਸੀਰੀਜ਼ ਵੀ ਹੈ। ਇਹ ਸਿਰਫ ਰਿਕਾਰਡਡ ਕਲਾਸਾਂ ਨੇ ਵਿਦ PDF। Fees ਇਸ ਦੀ 5000 ਹੈ, ਇਸ ਦੀ 10,000 ਹੈ। ਐਡਮਿਸ਼ਨ ਲੈਣ ਦੇ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਤੁਹਾਡੇ ਸਾਹਮਣੇ ਹੈ ਜੀ। ਬਾਕੀ ਵੈਸੇ ਕੋਈ ਜਾਣਕਾਰੀ ਲੈਣੀ PCS ਦੇ ਰਿਗਾਰਡਿੰਗ ਤਾਂ ਵੀ ਕਾਲ ਕਰ ਲਿਓ। ਇਹਦੇ ਨਾਲ ਨਾਲ ਹੀ I hope video ਵਧੀਆ ਲੱਗੀ ਹੋਊਗੀ, ਠੀਕ ਹੈ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਵੇਰੇ 9 ਵਜੇ ਆਪਣੀ ਕਰੰਟ ਅਫੇਅਰ ਦੀ ਕਲਾਸ ਹੁੰਦੀ, ਉਹਨੂੰ ਵੀ ਜ਼ਰੂਰ ਜੁਆਇਨ ਕਰਿਆ ਕਰੋ। ਓਕੇ ਜੀ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।